ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਮੂਸੇ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਹੀਰੇ ਵੀਰ ਉਹਨਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਕੁੱਲ 3 ਐਨੀਮਲ ਵਿਖਾਉਣੇ ਆ ਵਿਕਰੀ ਵਾਲੇ। ਬਾਕੀ ਵੀਡੀਓ ਦੇ ਐਂਡ ਤੱਕ ਬਣੇ ਰਹੋ, ਜਾਣਕਾਰੀ ਆਪਾਂ ਹੀਰੇ ਉਹਨਾਂ ਤੋਂ ਸਾਰੀ ਲੈਣੀ ਆ। ਤੇ ਸਮਾਂ ਤੇ ਤਰੀਕ ਨੋਟ ਕਰਿਓ ਦੋਸਤੋ। ਸਮਾਂ 21 ਜਨਵਰੀ 2026, ਸਮਾਂ ਕੁਝ 1 ਕੁ ਵਜੇ ਦਾ। ਤੇ ਬਾਕੀ ਤਸੱਲੀ ਤੁਸੀਂ ਆਪ ਦਾ ਫਰਜ਼ ਸਮਝ ਕੇ ਕਰਨੀ ਹੈ, ਕੋਈ ਵੀ ਕਿਸੇ ਦਾ ਲਾਂਭੇ ਵਾਲੀ ਗੱਲ ਨਾ ਹੋਵੇ। ਤਸੱਲੀ ਤੁਸੀਂ ਮਾਇਆ ਲਾਉਣੀ ਹੈ, ਲਾਜ਼ਮੀ ਕਰਨੀ ਹੈ। ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਹੁੰਦੀ ਹੈ ਹਰ ਵੀਡੀਓ ਦੇ ਵਿੱਚ। ਬਾਕੀ ਜਾਣਕਾਰੀ ਸਾਰੇ ਹੀਰੇ ਹੋਣਾ ਤੋਂ ਲੈਣੀ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਕਿਰਪਾ ਕਿਰਪਾ ਬਾਬੇ ਦੀਪ ਸਿੰਘ ਦੀ ਬਹੁਤ ਕਿਰਪਾ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ।
ਤੇ ਕਿੰਨੇ ਐਨੀਮਲ ਲੈ ਆਏ ਜੋ ਅੱਜ?
ਦੋ ਵਹਿੜਾਂ ਆਪਣੇ ਤੋਂ ਤੇ ਇੱਕ ਝੋਟੀ ਆ।
ਹਾਂਜੀ, ਇੱਕ ਝੋਟੀ ਆ ਗਈ ਹਨਾ।
ਹਾਂ, ਝੋਟੀ ਆ ਉਹ 1.5 ਕੁ ਮਹੀਨੇ ਦਾ ਫਲ ਹੈਗਾ।
ਠੀਕ ਹੈ ਸ਼ਾਹ ਜੀ,
ਹਾਂ, ਕੱਟਾ ਮਗਰ ਆ।
Okay okay.
ਹਾਂਜੀ।
ਕਰੀਏ ਵੀਰ ਜਾਣਕਾਰੀ ਸ਼ੁਰੂ ਇੱਥੋਂ?
ਹਾਂਜੀ ਹਾਂਜੀ, ਕੋਈ ਗੱਲ।
ਠੀਕ ਹੈ ਜੀ। ਸੂਆ ਵੀਰ ਕਿੰਨਵਾਂ ਆ ਗਿਆ ਜੋ?
ਤੀਜਾ ਵੀਰ ਜੀ, ਐਵੇਂ ਦੂਜਾ ਨਹੀਂ ਕਹਿਣਾ, ਤੀਜਾ ਸੂਆ, 18 ਕਿਲੋ ਦੁੱਧ ਆ।
18 ਕਿਲੋ ਦੁੱਧ।
ਵੱਛੀ ਮਗਰ ਜਰਸੀ ਦੀ ਪਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 10 ਦਿਨ ਹੋ ਗਏ ਆ ਵੀਰ।
10 ਦਿਨ ਹੋ ਗਏ ਆ।
ਆਹੋ, ਨਾੜੂ ਨਾਲੇ, ਪਰ ਮੈਂ ਵੀ ਨਹੀਂ ਕਹਿਣਾ ਸ਼ਾਨ ਨਾਲ ਸੂਈ, ਸੱਤਾਂ ਸੂਈ।
ਹਾਂਜੀ, ਪੂਰੇ 10 ਦਿਨ।
ਅੱਜ ਪੂਰੇ 10 ਦਿਨ ਹੋ ਗਏ ਆ। ਆਹੋ, ਇਹ 11 ਤਰੀਕ ਦੀ ਸੂਈ ਆ।
ਤੇ ਕਿੰਨਾ ਬੌਲਾ? 11 ਦੀ। ਤੇ ਕਿੰਨਾ ਬੌਲਾ ਦੁੱਧ ਕੀਤਾ ਜਨੇ?
ਹਾਂ, 11 ਤਰੀਕ ਦੀ। ਪੂਰਾ 18 ਕਿਲੋ ਤੇ ਚੱਲ ਗਈ ਹੁਣ।
18 ਤੇ ਚਲੇਗੀ ਆ।
ਹਾਂ, ਗਾੜੀਆਂ ਛਟਾਲਾ ਕਿਸ ਤਰ੍ਹਾਂ ਪੈਂਦਾ, 20-22 ਕਿਲੋ ਨੇ ਮਾਨ ਨਾ ਦੇਈ ਜਾਣਾ ਵੀਰ।
ਚਬਾਈ ਚੂਈ ਦੀ ਕਿਵੇਂ ਹੁੰਦੀ ਆ?
ਚਵਾਈ ਦੀ ਆਪਣੀ ਗਰੰਟੀ, ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ, ਕੋਈ ਆਨਲਾਈਨ ਮੰਗਾਵੇ, ਉਹ ਗੱਲ ਦੇ ਜ਼ਿੰਮੇਦਾਰ ਅਸੀਂ ਹੋਵਾਂਗੇ।
ਹਾਂਜੀ, ਠੀਕ ਹੈ ਸ਼ਾਹ ਜੀ।
ਹਾਂ, ਤੇ ਠੰਡੀ ਇੰਨੀ ਆ, ਕਿਸ ਤਰ੍ਹਾਂ ਇਸ ਤਰ੍ਹਾਂ ਹੁਣ ਖਿਲਾਰੀ ਆ, ਵੇਲੋ ਇਸ ਤਰ੍ਹਾਂ ਬਹਿ ਗਈ ਇੱਧਰ, ਕੱਲੀਆਂ ਕੱਲੀਆਂ ਨਾੜਾਂ ਵੀਰ ਦੀ ਦੀਆਂ ਵਹਿਮ ਕਿੰਨੇ ਦੁੱਧ ਡੰਗਰ ਨੇ ਦੇਣਾ।
ਹਾਂਜੀ, ਪੂਰੀ ਸੀਲ ਸਲਾਹ ਕਰਮ ਵਾਲੀ ਹੈ।
ਮੈਂ ਨਾ ਕਿਸ ਤਰ੍ਹਾਂ ਪਾਈਪਾਂ ਲੱਗੀਆਂ ਹੁੰਦੀਆਂ ਇੱਧਰ ਵੀਰ ਵੇ।
ਬਿਲਕੁਲ ਬਿਲਕੁਲ ਸ਼ਾਹ ਜੀ।
ਹੈਂ, ਕੱਲੀਆਂ ਕੱਲੀਆਂ ਨਾੜਾਂ ਦੀ ਦੀਆਂ ਚੱਡੇ ਦੀਆਂ। ਦੂਜੇ ਪਾਸੇ ਮੰਗਾ ਦਿਓ, ਇੱਧਰੋਂ ਮੰਗਾ ਦਿਓ, ਇੱਧਰ ਬਹਿ ਗਏ ਆ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਇੱਧਰ ਵੇਖ, ਇੱਥੇ ਧਾਰ ਮਾਰ ਦੇਣੀ ਆ। ਆ ਕੱਲੇ ਕੱਲੇ ਥਾਂ ਦੀ ਵੇਖਿਓ।
ਪੂਰੀ ਆ,
ਇੱਧਰ ਇੱਧਰ ਇੱਧਰ।
ਪੂਰੀ ਸ਼ਰਲ ਸ਼ਰਲ ਗਰ ਗਰ ਹੁੰਦੀ ਹੈ,
ਮੈਂ ਨਾ ਇੱਕ ਨੰਬਰ ਚ ਭਾਈ ਭੂਰ ਛੱਟਾ ਹੋਵੇ, ਭੂਰ ਛੱਟਾ ਹੋਵੇ।
ਕੋਈ ਵੰਗੇ ਦੀ ਲੋੜ ਨਹੀਂ ਕਰਮ ਵਾਲੀ ਨੂੰ ਹੈ ਆ।
ਹਾਂ, ਕੋਈ ਚੱਕਰ ਨਹੀਂ ਆ, ਭਾਵੇਂ ਮੰਗਾ ਪਾਓ ਭਾਵੇਂ ਨਾ ਪਾਓ।
ਹਾਂਜੀ,
ਫਾੜੀ ਵਾਲਾ ਚੱਡਾ ਫਿਕਸ ਚੱਡੇ ਦੀ ਆ।
ਫਿਕਸ ਚੱਡਾ ਆ ਗਿਆ। ਆਰਡਰ ਕੁਆਲਿਟੀ ਚੈੱਕ ਕਰੋ ਸੱਜਣੋ।
ਹਾਂ, ਆਪਾਂ ਫਾਰਮ ਚੋਂ ਲਈ ਭਾਜੀ ਇਹ।
ਅੱਛਾ, ਫਾਰਮ ਵਾਲੀ ਵੈੜ ਆ ਗਈ।
ਹਾਂਜੀ ਹਾਂਜੀ, ਗਾਂ ਜਰਸੀ ਦੇ ਨਾ ਕੰਮ ਕੀਤਾ, ਜਰਸੀ ਦੇ ਕ੍ਰਾਸ ਤੇ ਕੀਤਾ ਨਾ, ਸੀਮਨ ਚੰਗਾ ਭਰਾਇਆ ਬੱਚੀ।
ਹਾਂਜੀ, ਚੰਗੇ ਸੀਮਨ ਦੀ ਆ ਗਈ ਹੈ ਨਾ ਵੱਛੀ।
ਹਾਂ, ਸੀਮਨ ਚੰਗੇ ਦੀ ਹੈ, ਬਹੁਤ ਚੰਗੇ ਦੀ।
ਠੀਕ ਹੈ ਜੀ। ਹੁਣ ਕਿੰਨਾ ਪ੍ਰੋਪਰ ਦੁੱਧ ਇਹਦੇ ਕੋਲ ਹੈਗਾ?
ਮੈਂ ਨਾ ਪੂਰਾ 18 ਕਿਲੋ ਹੈਗਾ ਵੀਰ ਜੀ, 9 ਕਿਲੋ ਇੱਕ ਡੰਗ ਦਾ।
18 ਕਿਲੋ। ਹਾਂਜੀ,
ਹਾਂਜੀ, ਆਪਣੇ ਨੂੰ ਆਈ ਨੂੰ ਹੋ ਗਿਆ ਜਦ ਪਰਸੋਂ ਲਿਆਂਦੀ ਆਪਾਂ, ਕਿਸ ਤਰ੍ਹਾਂ ਉਹਨਾਂ ਦੱਸਿਆ ਉਤਰੇ ਆਪਾਂ ਦੱਸਤਾ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ,
ਹਾਂ, ਮੈਲਾ ਮੈਲਾ ਸੁੱਟਣ ਦੀ ਇਸ ਤਰ੍ਹਾਂ।
ਠੀਕ ਹੈ ਜੀ।
ਬਹੁਤ ਚੱਡੀ ਜਿਹੜੀ ਮੈਂ ਕਹਿਣ ਡਿਆ ਤੇ ਗਾਂ ਦੁੱਧ 20 22 20 22 ਦੇ ਅੰਦਰ ਟਿਕ ਜਾਂਦੀ, 22 ਕਿਲੋ ਦੇ, 22 ਕਿਲੋ ਦੇ।
ਹਾਂਜੀ ਹਾਂਜੀ, ਪੂਰਾ ਹੈ। ਬਾਕੀ ਸੇਵਾ ਤੇ ਵੀਰ ਜੀ ਜਿੰਨੇ ਵੀ।
ਤੇ ਮੁੱਲ ਜਾਇਜ਼ ਨਹੀਂ ਆ, ਕਮਾਈ ਰੱਖਣੀ ਆ ਛੋਟੀ ਛੋਟੀ ਵੀਰਾ।
ਹਾਂਜੀ, ਬਰੀਕ ਆ।
ਹਾਂ, ਮੋਟੀ ਕਮਾਈ ਨਹੀਂ ਲੈਣੀ ਐਵੇਂ, ਛੋਟੀ ਕਮਾਈ ਤੇ ਗਾਹਕ ਜ਼ਿਆਦਾ ਪੈਂਦਾ ਹੈ।
ਬਿਲਕੁਲ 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 ਸ਼ਾਹ ਜੀ।
ਜਾਇਜ਼ ਐਵੇਂ 5000 ਵਿੱਚ 10,000 ਰੱਖ ਕੇ 2000 ਕਮਾਈ 1500 ਤੋਂ ਰੱਖਣਾ, ਆਪਾਂ ਮੁੱਲ ਉਹ ਪਾਉਣਾ ਕਿਹੜੇ ਲੈ ਲੈਣੇ ਪੈਸੇ, ਕੋਈ ਬਾਅਦ 'ਚ ਬੈਸੇ ਨਾ ਕੋਈ।
ਤੇ ਦੱਸੀਏ ਫਿਰ ਮੁੱਲ ਫਿਰ ਦੱਸੀਏ।
ਮੁੱਲ 65,000 ਵੀਰ ਜੀ।
ਯੈਸ ਨੋ।
ਜੈਸ ਨੌ ਹੀ ਕਿਹੜੀ ਦੇ ਦੇਣੀ ਆਪਾਂ, ਦੇ ਦੇਣੀ ਉਹ 62,000 ਦੀ ਆਪਾਂ ਵੈਟ ਦੇਣੀ ਆ।
ਹਾਂ, ਦੇ ਦੇਣੀ ਜਿਹੜੀ ਯੈਸ ਨੋ ਆਪਾਂ।
ਕੋਈ 60 ਵਾਲਾ ਨਾ ਆਖੇ ਮੈਨੂੰ 60 ਦੀ ਦੇ ਦੇ, 61 ਵਾਲਾ ਆਪਾਂ ਦੇਣੀ ਉਹਨੇ ਦੀ।
ਠੀਕ ਹੈ ਜੀ।
ਇੱਧਰ ਵੇਖ ਲੈ ਵੀਰ, ਭਾਵੇਂ ਇੱਥੇ ਬਹਿ ਜਾਏ।
18 ਕਿਲੋ ਦੁੱਧ ਹੈ, ਪੂਰੀ ਸੀਲ ਸਲਾ ਕਰਮ ਵਾਲੀ ਹੈ।
ਹੈਂ, ਇੱਧਰ ਇੱਧਰ ਕਿਤਨਾ ਬਹਿ ਗਿਆ, ਇੱਧਰ ਆ ਫਾੜੀ ਵਾਲਾ ਚੱਡਾ
ਫਾੜੀ ਵਾਲਾ ਝੰਡਾ ਆ ਗਿਆ ਨਾ।
ਫਿਕਸ ਚੱਡੇ ਦੀ, ਇਹਨੂੰ ਫੈਸ਼ਨ ਘੱਟ ਹੁੰਦੀ ਆ।
ਹਾਂਜੀ,
ਹਾਂ, ਕੋਈ ਵਾਧਾ ਘਾਟਾ ਹੋਵੇ ਉਹ ਜਾਣੀ ਚੱਕਰ ਕੋਈ ਹੁੰਦਾ।
ਓਕੇ।
ਹਾਂ, ਕਿਤਨਾ ਆਪਾਂ ਪੂਰੇ 62,000 ਦੀ ਵੀ ਜੀ ਇਹ ਦੇਣੀ ਆ।
ਆਰਡਰ ਕੁਆਲਿਟੀ ਕਰੋ ਚੈੱਕ ਸੱਜਣੋ। ਹੈ ਹੈ
62,000 ਚ ਆਪਾਂ ਨੂੰ ਕੋਈ ਲੱਭਦਾ ਤੇ ਕੋਈ ਆਖੇ 60 ਲੈ ਲਾ, ਇੰਨੇ ਲੈ ਲਾ, ਫਿਰ ਕੋਈ ਫਾਇਦਾ ਨਹੀਂ। ਚਮੜੀ ਪਤਲੀ ਦੀ ਆ।
ਠੀਕ ਹੈ ਸ਼ਾਹ ਜੀ।
ਹਾਂ, ਵੱਡੀ ਵਹਿੜ ਆ।
ਹਾਂਜੀ
ਤੇ ਮੈਂ ਦੂਜਾ ਸੂਆ ਨਹੀਂ ਕਹਿ ਕੇ ਦੇਣੀ, ਕੋਈ ਆਨਲਾਈਨ ਮੰਗਾ ਲੇ, ਤੀਜੇ ਸੂਏ ਆ।
ਹਾਂਜੀ, ਤੀਜੇ ਸੂਏ ਆ ਗਈ ਹੈ ਨਾ।
ਕਿਉਂ ਝੂਠ ਮਾਰ ਕੇ ਨਹੀਂ ਦੇਣੀ ਵੀਰੇ?
ਬਿਲਕੁਲ ਬਿਲਕੁਲ।
ਕਿ ਐਵੇਂ ਕਹੀ ਜਾਈਏ ਦੂਜੇ ਸੂਏ ਪਹਿਲਣੇ ਆ ਦੂਜੇ ਨੇ, ਇਹ ਉਹ ਕੰਮ ਨਹੀਂ ਕਰਨਾ।
ਹਾਂਜੀ, ਤੇ ਇਹਦੀ ਵੀ।
ਆਹ ਵੀਰ ਜੀ 20 ਕਿਲੋ ਦੁੱਧ ਆ ਹਾਜ਼ਰ ਆ, ਆਪਣੇ ਘਰੇ ਸੂਈ ਆ, ਆਪਣੇ ਘਰੇ ਜੇਰ ਸੁੱਟੀ ਆ, ਮੈਲਾ ਸੁੱਟਣ ਦੀ ਆ।
ਹਾਂਜੀ, ਹਾਜ਼ਰ 20 ਕਿਲੋ। ਹਾਂਜੀ ਹਾਂਜੀ ਹਾਂਜੀ,
ਇਹਨੂੰ ਸੂਈ ਨੂੰ ਹਫਤਾ 10 ਦਿਨ ਹੋ ਗਏ ਆ। ਹੈਂ, ਹਾਜ਼ਰ ਆ, ਕੰਡੇ ਦੇ 20 ਕਿਲੋ ਦੁੱਧ ਹੈਗਾ।
20 ਕਿਲੋ ਕੰਡੇ ਵਾਲਾ ਹੈ।
ਕੰਡੇ ਵਾਲਾ ਸਾਹੀਵਾਲ ਚ ਆ ਗਈ ਆ।
ਸਾਹੀਵਾਲ।
ਆਹੋ, ਇਹ ਗਰਮੀ ਦੀ ਮਾਰ ਝੱਲਣ ਵਾਲੀ ਗਾੜੀ
ਹਾਂਜੀ,
ਆਪੂ।
ਚਾਰੂ ਚੂਰੂ ਵੀ ਚੰਗੀ ਆ।
ਮੈਂ ਨਾ ਚਾਰੂ ਚੰਗੀ ਵੇਖ ਲਾ, ਖੁਰਲੀ ਚ ਮੂੰਹ ਨਹੀਂ ਪੁੱਟਦੀ।
ਆਹ ਆਹ
ਤੇ
ਚਵਾਈ ਚੁਈ ਦੀ ਕਿਸ ਤਰ੍ਹਾਂ?
ਚਵਾਈ ਦੀ ਆਪਣੀ ਗਰੰਟੀ ਹੋਊਗੀ, ਭੂਰ ਛੱਟਾ ਹੋਵੇ, ਵੱਧ ਘੱਟ ਹੋਵੇ ਥਣ, ਉਹ ਗੱਲ ਦੀ ਗਰੰਟੀ ਹੋਊਗੀ।
ਹਾਂਜੀ, ਪੰਡਾ ਪਾਈ ਫਿਰਦੀ ਕਰਮ ਵਾਲੀ ਹੈ।
20 ਕਿਲੋ ਦੁੱਧ ਆ। ਐਵੇਂ ਮੈਂ ਦੋ ਤਰ੍ਹਾਂ ਝੱਗ ਵਾਲਾ ਕਿਹੜਾ ਦੁੱਧ ਗਿਣੀਏ, ਉਹ 25 ਕਿਲੋ ਦਾ ਹੀ ਹਿਸਾਬ ਆ।
ਹੂੰ। ਹਾਂਜੀ,
ਕਿਹੜਾ ਝੱਗ ਵਾਲਾ ਆਪਾਂ ਦੁੱਧ ਗਿਣ ਲਈਏ, ਉਹ 25 ਕਿਲੋ ਦਾ ਹੀ ਹੈ 24 ਦਾ ਹਿਸਾਬ।
ਓਕੇ ਓਕੇ।
ਪਰ ਕਿਹੜਾ ਕੰਡੇ ਦਾ ਦੁੱਧ ਜੋਗ ਦਿੰਦੀ ਆ ਇਹ ਵੈੜ, 20 ਕਿਲੋ ਦੁੱਧ ਆ।
ਹਾਂਜੀ, ਨੈਟ 20 ਕਿਲੋ।
ਹਾਂ,
ਚਾਰੂ ਬੜੀ ਆ ਤੇ ਆ ਫੇਰ ਪੈ ਗਈ ਆ।
ਇਧਰ ਵੇਲਾ ਪੈ ਗਈ ਫੇਰ ਪੱਠਿਆਂ ਨੂੰ ਨਹੀਂ, ਇਸ ਤਰ੍ਹਾਂ ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ
ਤੇ ਇਹਦੇ ਥੱਲੇ 20 ਕਿਲੋ ਦੁੱਧ ਹਾਜ਼ਰ ਹੈਗਾ ਹੁਣ।
20 ਕਿਲੋ।
ਹਾਂਜੀ।
ਠੀਕ ਹੈ ਜੀ।
ਹਾਂ, ਕੰਡੇ ਤੇ ਜੋਖਣ ਵਾਲਾ।
ਬੱਚਾ ਇਹਦਾ? ਬੱਚਾ?
ਬੱਚਾ ਵੀਰ ਜੀ ਮਰ ਗਈ ਵੱਛੀ ਦੀ।
ਹਾਂਜੀ।
ਵੱਛੀ ਮਰ ਗਈ ਠੰਡ ਨਾਲ, ਉਹ ਡੱਬੀ ਗਾਂ ਅੰਦਰ ਹੈ, ਉਹਦੀ ਵੱਛੀ ਮਰ ਗਈ ਆ, ਇਹਦੀ ਮਰ ਗਈ ਆ।
ਹਾਂ ਹਾਂ ਹਾਂ।
ਠੰਡ ਨਾਲ ਠੰਡ ਜੀ ਲੱਗ ਗਈ ਸੀ ਬੱਚਿਆਂ ਨੂੰ।
ਅੱਛਾ, ਆ ਠੰਡ ਹੈਗੀ ਬੜੀ।
ਤੇ ਮੈਂ ਫਲ ਲਾ ਕੇ ਵੇਚਾਂ, ਫਲ ਲਾ ਕੇ ਵੇਚਾਂ।
ਹਾਂਜੀ।
70-75 ਹਜ਼ਾਰ ਦੀ ਵੈੜ ਆ।
ਬਿਲਕੁਲ ਹੈਗੀ ਹੈ ਵੀਰ ਕੋਈ।
ਤੇ ਅੱਜ ਮੁੱਲ ਕਰਨਾ ਛੋਟਾ ਜਿਹਾ ਹੀ।
ਹਾਂਜੀ।
ਅੱਜ ਕਿਹੜੇ ਪੂਰੇ ਜਿਹੇ ਹੋ ਜਾਣਾ, ਆਪਦੇ ਪੈਸੇ ਹੋ ਜਾਣਾ, ਨਵੇਂ ਛੱਡ ਤੇ ਸਮਝ ਲਾ, ਆਪਦੇ ਪੈਸੇ ਮਾਏ ਪੂਰੀ ਹੋ ਜੇ।
ਠੀਕ ਹੈ ਸ਼ਾਹ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰ।
ਆਹੋ, ਉਸ ਹਿਸਾਬ ਨਾਲ ਘਾਟਾ ਹੀ ਪੈਣਾ ਅੱਜ। ਚੱਲ ਕਿਹੜੀ ਹੁਣ ਝੋਲੀ ਹਫਤਾ ਖੰਡ ਉਹ ਚ ਪੂਰੇ ਹੋ ਜਾਣੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ 65,000 ਵੀਰ ਜੀ।
ਆਹੋ, ਯੈਸ ਨੋ।
ਤੇ ਜੱਸ ਨੂੰ ਹੀ ਆਪਾਂ 62,000 ਦੀ ਦੇਣੀ ਆ।
ਯੈਸ ਨੋ 62,000 ਦੀ।
ਹਾਂ, 62,000 ਦੀ ਦੇਣੀ ਆ।
ਠੀਕ।
ਵੰਗਾ ਪਾਓ ਭਾਵੇਂ ਨਾ ਪਾਓ, ਰੱਸੀ ਪਾਓ ਤੇ ਨਾ ਪਾਓ, ਉਹ ਤੁਹਾਡੀ ਮਰਜ਼ੀ ਹੈ।
ਹਾਂਜੀ। ਭਾਵੇਂ ਨਾ ਪਾਓ, ਪੂਰੀ ਸੀਲਸ ਲੱਗ ਕਰਮ ਵਾਲੀ ਹੈ।
ਚੋਣ ਲੱਗਿਓ, ਚੋਣ ਲੱਗਿਓ, ਉਹ ਤੁਹਾਡੀ ਮਰਜ਼ੀ ਆ।
ਹਾਂਜੀ।
ਆ ਰੱਸੀ ਪਾਉਣੀ ਆ ਤੇ ਨਹੀਂ ਪਾਉਣੀ, ਉਹ ਤੁਹਾਡੀ ਮਰਜ਼ੀ ਆ। ਉਦਾਂ ਸੀਲਸ ਲੱਗ ਗਿਆ।
ਠੀਕ ਹੈ ਸ਼ਾਹ ਜੀ। ਪੂਰੀ ਸੀਲਸ ਲੱਗ ਹੈ ਕਰਮ ਵਾਲੀ।
ਹਾਂ, ਇਧਰ।
ਫਾੜੀ ਵਾਲਾ ਚੱਡਾ।
ਹਾਂ, ਚੱਡਾ ਪੂਰਾ ਇਧਰ, ਕੱਲੀਆਂ ਕੱਲੀਆਂ ਨਾੜਾਂ ਦੀ ਰੀਆਂ। ਇਧਰ ਵਗਾ ਦੋ ਵੀਰ ਜੀ ਥੱਲੇ, ਕੱਲੀਆਂ ਕੱਲੀਆਂ ਨਾਲ ਸਾਹੀਵਾਲ ਚ ਆ ਗਈ ਆ।
ਸਾਹੀਵਾਲ।
ਹਾਂ, ਤੇ 20 ਕਿਲੋ ਦੁੱਧ ਇਹਦੇ ਥੱਲੇ ਹੈਗਾ।
ਠੀਕ ਹੈ ਸ਼ਾਹ ਜੀ।
ਇਹ 62,000 ਦੀ ਆਪਾਂ ਦੇਣੀ ਆ। ਪੈਣਾ ਘਾਟ ਹੀ ਦਿਆ ਉਤਰਾਂ।
ਓਕੇ ਓਕੇ। ਹਾਂਜੀ, ਚਲੋ ਕੋਈ ਨਹੀਂ।
ਆਹੋ, ਹਾਂ, ਲਈ ਵਾਧੀ ਵਾਵਾ।
ਆ ਲਈ ਵੱਧ ਹੁਣ ਵੱਛੀ ਨਹੀਂ ਹੈਗੀ ਇਹਦੀ।
ਆਹ ਆਹੋ, ਤੇ ਉਹ ਤਰ੍ਹਾਂ ਵੱਛੀ ਨਾ ਵੇਚਦੇ ਤੇ ਫਿਰ ਆਪਣੀ 70-72 ਹਜ਼ਾਰ ਦੀ ਹੈਗੀ, ਇੰਨੇ ਦੀ ਹੈਗੀ ਹੱਥੋਂ ਸੁੱਟਿਆ।
ਹੂੰ। ਹੈਗੀ ਹੈਗੀ ਬਿਲਕੁਲ।
ਇਹ ਦੂਜਾ ਸੂਗਾ।
ਦੂਜਾ ਸੂਆ।
ਹਾਂਜੀ ਹਾਂਜੀ, ਰਾਜੀ ਰਾਜੀ ਪੂਰੀ ਆ, ਗਰਮੀ ਦੀ ਮਾਰ ਝੱਲਣ ਵਾਲੀ ਆ।
ਹਾਂਜੀ ਹਾਂਜੀ।
ਵੱਛੀ ਵਾਲੀ ਘੈਂਟ ਹੀ ਗਾੜੀ, ਬਰੀਡ ਤੇ ਕੰਮ ਕਰਨ ਵਾਲੀ ਵੈੜ ਆ ਤਰ੍ਹਾਂ ਗਾੜੀ।
ਆ ਬਿਲਕੁਲ ਬਿਲਕੁਲ ਵੀਰ।
ਭਾਵੇਂ ਇਹਨੂੰ HF ਦਾ ਟੀਕਾ ਭਰਾ ਦੇ, ਜਰਸੀ ਦਾ ਭਰਾ ਦੇ, ਕਿਹੜਾ ਮਰਜ਼ੀ ਭਰਾ ਦੇ, ਉਹੋ ਹੀ ਫਲ ਦਊਗੀ।
ਹਾਂਜੀ। ਸੇਮ ਹੀ ਦੇ ਦੇਗੀ ਹੈ ਨਾ।
ਇਹ ਇਹੋ ਜੀ ਸਾਹੀਵਾਲ ਚ ਕਿਹੜੀ ਆਉਂਦੀਆਂ ਵਿੱਚ, ਉਹੋ ਜਿਹਾ ਬਰੀਡ ਤੇ ਕੰਮ।
ਹਾਂਜੀ ਹਾਂਜੀ। ਇਹਦੀ ਵੀਰ ਦੇ ਦਈਏ ਜਾਣਕਾਰੀ ਅੱਗੇ।
ਵੀਰ ਜੀ, ਇਹ ਦੂਜਾ ਸੂਆ ਸੂਈ ਆ, ਫਲ ਵਗਾ ਦੋ ਕੱਟਾ।
ਹਾਂਜੀ।
ਇਹ ਡੇਢ ਦਾ ਮੰਨ ਲੇ ਕੋਈ, ਦੋ ਦਾ ਮੰਨ ਲੇ।
ਬਿਲਕੁਲ ਜੀ।
ਹਾਂਜੀ, ਤੇ ਹੁਣ ਸਵੇਰ ਸਵੇਰ ਦਾ ਟਾਈਮ ਹੈ ਲੈ।
ਸੂਆ ਕਿੰਨਵਾਂ ਜੋ ਇਹ?
ਸੂਆ ਦੂਜਾ ਵੀਰ ਜੀ।
ਅੱਛਾ, ਕਿੰਨਾ ਹੁਣ ਇਹਦੇ ਕੋਲ ਦੁੱਧ?
ਹਾਂ, ਵੱਡੀ ਝੋਟੀ। ਹਾਂ
ਦੁੱਧ ਕਿੰਨਾ ਇਹਦੇ ਕੋਲ ਹੋਣਾ?
ਹਾਂ, 8 ਕਿਲੋ ਪੂਰਾ ਹੈਗਾ ਵੀਰ। ਮੁੱਲ ਆ ਜੇ ਤਰੀਕੇ ਜੇ ਵਾਲੇ ਆਪਣੇ ਛੋਟੇ ਛੋਟੇ ਜਿਹੇ।
ਅੱਛਾ।
ਹਾਂ, ਮੈਂ ਨਾ ਇੱਕ ਨੰਬਰ ਚਵਾਈ ਹੋਊਗੀ।
ਚਵਾਈ ਚਵੀ ਦੀ ਕਿਸ ਤਰ੍ਹਾਂ ਆ ਗਈ ਹੈ? ਠੀਕ, ਕੋਈ ਭੂਰ ਛਟਾ ਕੋਈ?
ਮੈਂ ਨਾ ਕੋਈ ਚੱਕਰ ਨਹੀਂ, ਆਨਲਾਈਨ ਮੰਗਾ ਲੇ, ਕੋਈ ਚੱਕਰ ਨਹੀਂ ਆ ਤੇ।
ਹਾਂਜੀ ਹਾਂਜੀ।
ਹਾਂ ਹਾਂ, ਤੇ ਬਹੁਤ ਚਵਾਈ ਦੀ ਓਕੇ ਆ।
ਹਾਂਜੀ। ਦੁੱਧ ਕਿੰਨਾ ਦੱਸਿਆ ਇਹਦੇ ਕੋਲ ਹੁਣ?
ਹਾਂਜੀ,
ਦੁੱਧ ਮੌਕੇ ਤੇ ਹੁਣ ਕਿੰਨਾ ਇਹਦੇ ਕੋਲ ਆ?
ਮੌਕੇ ਤੇ 8 ਲੀਟਰ ਦੁੱਧ ਹੈ ਵੀਰ ਜੀ ਕੰਡੇ ਵਾਲਾ।
ਕੰਡੇ ਵਾਲਾ 8 ਲੀਟਰ।
ਹਾਂ, 8 ਕਿਲੋ ਪੂਰਾ ਹੈਗਾ।
ਠੀਕ ਹੈ ਸ਼ਾਹ ਜੀ।
ਹਾਂਜੀ, ਝੋਟੀ ਪੂਰੀ ਤਾਜ਼ੀ ਹੁੰਦੀ, ਬੱਚੇ ਹਨਾ ਨਾੜੂ ਦਿੰਦੀ।
ਹਾਂਜੀ।
ਫਿਰ 1.25 ਲੱਖ ਦੀ ਹੈਗੀ ਸੀ।
ਹਾਂਜੀ।
ਵੱਡੀ ਹੈ ਚੱਲ।
ਬਿਲਕੁਲ ਬਿਲਕੁਲ, ਹਾਈਟ ਹੂਈਟ ਚੰਗੀ ਕਰਮ ਵਾਲੀ ਦੀ।
ਹਾਂਜੀ ਹਾਂਜੀ, ਉਧਰੋਂ ਇਧਰੋਂ ਮੰਡੀ ਜਾਈ ਬਹੁਤ, ਪਹਿਲੇ ਸੂਏ ਲਿਆਂਦੀ ਸੀ।
ਹਾਂ। ਹਾਂਜੀ।
15 16 15 16 ਕਿਲੋ ਤੇ ਚੱਲਦੀ ਰਹੀ ਆ।
ਅੱਛਾ।
ਦੂਜੇ ਸੂਏ 15 16 ਦੀ ਚੱਲੀ, ਪਹਿਲੇ ਸੂਏ 12 ਕਿਲੋ ਕੱਢਿਆ ਨੇ, ਦੂਜੇ ਸੂਏ ਤੇ 15 ਕਿਲੋ ਚੱਲੀ।
ਠੀਕ। ਓਕੇ ਓਕੇ।
ਬਾਅਦ ਚ ਉਹ ਵੀਰ ਆ ਸੱਜਣ, ਆਪਣਾ ਸੱਜਣੀ ਆ, ਉਹ ਚਲ ਗਿਆ ਬਾਹਰ।
ਠੀਕ ਹੈ ਜੀ। ਹਾਂਜੀ। ਅੱਛਾ।
ਤੇ ਫਿਰ ਉਹ ਆਂਦਾ ਚੱਲ ਸਾਂਭੀ ਨਹੀਂ ਆਂਦੀ ਬਾਪੂ ਤੋਂ, ਇੱਕ ਰੱਖ ਲੈਨੇ ਘਰੇ। ਤੇ ਫਿਰ ਉਹਨਾਂ ਨੇ ਆਪਾਂ ਨੂੰ ਦੇਤੀ ਆ।
ਹਾਂਜੀ ਹਾਂਜੀ। Okay okay.
ਤੇ ਮੁੱਲ ਜਾਇਜ਼ ਹੀ ਰੱਖਣਾ ਵੀਰ ਜੀ, ਮੁੱਲ 75,000 ਆ, ਇਹ 72,000 ਦੀ ਆਪਾਂ ਦੇ ਦਈਏ, 72,000 ਦੀ ਦੇ ਦਾਂਗੇ।
ਕਰੀਏ ਫਿਰ ਮੁੱਲ ਵੀਰ ਇਹਦਾ? ਹਾਂਜੀ। ਯੈਸ ਨੋ 72,000 ਦੀ। ਹਾਂਜੀ।
8 ਕਿਲੋ ਦੁੱਧ ਪੂਰਾ ਹੈਗਾ।
8 ਕਿਲੋ ਦੁੱਧ ਆ ਗਿਆ।
ਤੇ ਨਿੱਕੀ ਮੰਨ ਕੇ ਨਾ ਕੋਈ ਆਵੇ, ਰੇਟ ਵੱਡੀ ਆ ਝੋਟੀ।
ਹਾਂਜੀ।
ਤੇ ਆ ਹਾਂ ਚੰਗੀ ਚੰਗੀ।
ਹਾਈਟ ਹੂਈਟ ਚੰਗੀ ਆ।
ਆਓ ਆਪਣਾ ਸੱਜਣਾ ਦੋਸਤ 16 ਦਾ ਵੀਰ ਆਪਣਾ, ਹਾਂ 16 ਤੋਂ ਆ ਤੇ ਉਹ ਹਾਂ ਜੋਰਾ ਜੋਰਾ।
16 ਤੋਂ ਹਨਾ? ਜੋਰਾ।
ਤੇ ਇਹਦੀ ਮਾਂ ਨੇ 24 ਕਿਲੋ 600 ਗ੍ਰਾਮ ਦੁੱਧ ਚਵਾਇਆ, ਵਿਖਾ ਦਿਓ ਵੀਰ ਜੀ।
Okay okay.
ਹਾਂ ਇਹਦੇ ਸੀਮਨ ਹੈ ਗਾੜੀ, ਕਿਤੇ ਬਰੀਡ ਤੇ ਕੰਮ ਕਰਨਾ ਗਾੜੀ।
ਹਾਂ ਹਾਂ, ਸੀਵਨ ਦਿੰਦਾ, ਸਪਲਾਈ ਦਿੰਦਾ ਹਨਾ ਸੀਵਨ ਦੀ।
ਹਾਂ ਸੀਮਨ ਦਿੰਦਾ ਗਾੜੀ, ਕਿਤੇ ਸੀਮਨ ਲੈਣਾ ਹੋਵੇ ਚੰਗੀ ਮੱਝ ਹੈਗੀ ਤੂੰ ਨੀਲੀ ਦੀ।
ਹਾਂਜੀ। ਜੇ ਕਿਸੇ ਭਰਾ ਨੇ ਨੀਲੀ ਰਾਵੀ ਦਾ ਹਨਾ।
ਹਾਂਜੀ ਹਾਂਜੀ, ਆਪਣਾ ਯਾਰ ਦੋਸਤ ਦਾ ਬੋਰਡ ਲਾ ਦੇ, ਆਪਾਂ ਲਾਤਾ, ਉਹਦਾ ਨੰਬਰ ਹੈ, ਵਿਖਾ ਦਿਓ ਇੱਕ ਵਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਰਵਿੰਦਰ ਸਿੰਘ ਨਾਂ ਵੀਰ ਦਾ, ਪਿੰਡ ਸੋਹਲ ਆ ਗਿਆ।
ਹਾਂਜੀ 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 ਹਾਂਜੀ
ਸੀਵਨ ਤੇ ਕੰਮ ਕਰਦਾ ਵੀਰ, ਕਿਸੇ ਨੇ ਸੇਲ ਕਰਦਾ, ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਉਹਨਾਂ ਨਾਲ ਕੰਟੈਕਟ ਕਰੋ।
ਹਾਂਜੀ ਹਾਂਜੀ, ਕਨੈਕਟ ਕਰ ਸਕਦਾ ਕੋਈ। ਤੇ ਚੰਗੀ ਮੱਝ ਕਿਤੋਂ ਹੁਣ 15-16 ਕਿਲੋ ਵਾਲੀ ਆ, ਤੇ ਗਾੜੀ ਹੁਣ ਇਹਦਾ ਸੀਮਨ ਭਰਨਾ, ਗਾੜੀ ਕੋਈ ਕੱਟੀ ਚੰਗੀ ਦੇਤੀ, ਉਹਨੇ 20-22 ਕਿਲੋ ਤੇ ਚੱਲਣਾ ਹੀ ਚੱਲਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਤੇ ਕਿਉਂ ਮਾੜਾ ਸੀ ਡੰਗਰ ਨੂੰ ਸੀਮਨ ਭਰਾਉਣਾ, ਕਿਤੇ ਉਹ ਸਾਂਭ ਕਰਨੀ ਇੱਕ ਦੀ ਕਰਨੀ ਆ, ਕਿਤੇ ਚਾਰ ਰੱਖਣੀਆਂ, ਮੈਂ ਨਾ ਉੱਥੇ ਦੋ ਹੀ ਰੱਖ ਲਈਏ ਮੱਝਾਂ ਤੇ ਵਧੀਆ ਧੰਨ ਧੰਨ ਹੋ ਜਾਂਦੀ।
ਹਾਂਜੀ ਹਾਂਜੀ। ਬਿਲ ਹੂੰ ਹੂੰ, ਧੰਨ ਧੰਨ ਹੋ ਜਾਂਦੀ ਵੀਰ।
ਹੁਣ ਮਾਲੀ ਦਾ ਬਹੁਤ ਇਹਦੇ ਚੰਗੇ ਪੈਸੇ ਮਿਲਦੇ ਇਹਨਾਂ ਨੂੰ।
ਹਾਂਜੀ ਹਾਂਜੀ। ਜੋਰਾ ਨਾਂ ਆ ਗਿਆ ਹਨਾ, ਬੁੱਲ ਦਾ ਨਾਂ ਜੋਰਾ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰ ਜੀ।
ਬਹੁਤ ਚੰਗਾ ਮਾਲੀ ਆ।
ਬਾਕੀ ਤੁਹਾਡੇ ਨਾਲ ਵੀ ਕਨੈਕਟ ਕਰ ਲਏ ਜੇ ਕਿਸੇ ਨੂੰ।
ਹਾਂ 16 ਤੋਂ ਵੀਰਾ ਕੋਈ ਚੱਕਰ ਨਹੀਂ, ਆਪਣੇ ਨਾਲ ਕਨੈਕਟ ਕਰ ਲਿਆ, ਆਪਾਂ ਸੀਮਨ ਦਵਾ ਦਾਂਗੇ ਉਹਨਾਂ ਨੂੰ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ,
ਮੋਬਾਇਲ ਨੰਬਰ ਤੇ ਐਡਰੈਸ ਦੱਸ ਦਈਏ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ ਤੇ ਜ਼ਿਲ੍ਹੇ ਤਰਨਤਾਰਨ।
ਹਾਂਜੀ। ਹਾਂਜੀ।
ਹਾਂਜੀ, ਤੇ 9501344113।
ਮੋਬਾਇਲ ਨੰਬਰ ਵੀਰ ਜੀ। ਠੀਕ ਹੈ ਜੀ। ਤੇ ਆਪਣੇ ਲਾਗੇ ਭਿੱਖੀਵਿੰਡ 7-8 ਕਿਲੋ, 7-8 ਕਿਲੋਮੀਟਰ।
ਭਿੱਖੀਵਿੰਡ 7-8 ਕਿਲੋਮੀਟਰ ਆ ਤੇ ਝਬਾਲ 8 ਕਿਲੋਮੀਟਰ ਹੈਗਾ ਆਪਾਂ ਨੂੰ।
ਹਾਂਜੀ। ਬਾਬਾ ਬੁੱਢਾ ਸਾਹਿਬ ਨਾਂ ਦਾ।
ਤੇ ਕੋਈ ਚੱਕਰ ਨਹੀਂ ਆ ਵੀਰ ਜੀ, ਇਹ ਵੀ ਕਹਿੰਦਾ ਮੈਂ ਰਾਤ ਆਪਣੇ ਤੋਂ ਰਵੇ,
ਹਾਂਜੀ। ਆਪਦੀ ਤਸੱਲੀ ਕਰੇ।
ਰਾਤ ਚੋਵੇ ਦਿਨੇ ਚੋਵੇ, ਸਾਈ ਤੋਂ ਬਗੈਰ ਚਵਾਉਣੀ ਆਪਾਂ।
ਹਾਂਜੀ।
ਇਹ ਨਹੀਂ ਕੋਈ ਆਖੂਗਾ ਸਾਈ ਤੋਂ ਸਾਈ ਮੈਂ ਦਵਾਂ 1000 ਦਵਾਂ 2000 ਦਵਾਂ, ਸਾਈ ਕਰ ਲਈਏ ਤੇ ਚੋ ਲੈਨੇ ਆਪਾਂ।
ਹਾਂਜੀ।
ਆਪਣੀ ਸਾਈ ਤੋਂ ਬਗੈਰ ਜਗਾਨ ਚੋਲੇ ਕੋਈ ਤਸੱਲੀ ਕਰੇ, ਮੱਝ ਚੋਲੇ ਸਾਈ ਤੋਂ ਬਗੈਰ।
ਆਪਦੀ ਤਸੱਲੀ ਕਰੇ ਆ ਕੇ ਹਨਾ।
ਕਿੰਨੇ ਆਨਲਾਈਨ ਮੰਗਾਉਣੀ ਆ, ਆਪਾਂ ਆਨਲਾਈਨ ਘੱਲ ਦਾਂਗੇ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ ਇਹ ਨਹੀਂ ਕੋਈ ਚੱਕਰ, ਇੱਧਰ ਵੇਖ ਲਓ ਬਹਿ ਜਾਈਦਾ, ਕੋਈ ਚੱਕਰ ਨਹੀਂ। ਤੇ ਮੁੱਲ ਐ ਜਾਇਜ਼, ਕਿਹੜੇ ਆਪਦੇ ਵੱਲੋਂ ਮੈਂ ਆਪਦੀ ਕਮਾਈ ਇਹਨਾਂ ਜਾਇਜ਼ ਰੱਖਿਆ, ਚਲੋ ਉਹ ਵੈੜ 'ਚ ਘਾਟਾ ਪੈ ਜਾਂਦੇ ਆਪਾਂ ਨੂੰ।
ਹਾਂਜੀ ਹਾਂਜੀ।
ਦੂਜੇ ਸੂਏ ਵੈੜ 20 ਕਿਲੋ ਦੁੱਧ ਆ, ਫਲ ਮਰ ਗਿਆ ਦਾ।
ਫਲ ਨਾ ਹੋਣ ਕਰਕੇ ਹੁਣ ਘਾਟੇ 'ਚ ਹੀ ਦੇਣੀ ਪੈਣੀ।
ਹੁਣ ਉਧਰ ਡੱਬੀ ਵੈੜ ਵਧੀਆ ਵੀਰ।
ਹਾਂਜੀ।
ਤੇ ਉਹਦਾ ਮਰ ਗਿਆ ਤਾਂ ਹੁਣ ਉਹ ਮਹਾਂ ਬਾ ਚੱਲ ਬਾਅਦ ਚ ਵੇਚਾਂਗੇ।
ਹਾਂਜੀ ਹਾਂਜੀ।
ਡੰਗਰ ਦਾ ਪਤਾ ਨਹੀਂ ਫਿਰ ਲੱਗਦਾ ਕਈ ਵਾਰ, ਹੁਣ ਫਲ ਦੱਸਾਂ ਠੰਡ ਦੇ ਕਰਕੇ 3-400 ਰਿੜ ਗਿਆ।
ਚਲੋ ਹੋ ਜਾਂਦਾ।
ਹੋ ਜਾਂਦਾ ਕਈ ਵਾਰ ਚੱਕਰ।
ਹਾਂਜੀ।
ਜੀ ਆਇਆਂ ਨੂੰ ਵੀਰ ਜੀ, ਮੈਂ ਇਹੋ ਕਹਿਣਾ, ਆਪਣੇ ਤੋਂ ਪਹਿਲੀ ਗੱਲ ਦੋ ਡੰਗ ਚੋ ਕੇ ਖੜੋ।
ਹਾਂਜੀ।
ਬਾਅਦ ਚ ਨਾ ਕੋਈ ਆਖੇ ਵੀ ਦੱਸਾਂ ਕਈ ਵਾਰ ਡੰਗਰ ਪੈਂਡੇ ਚ ਜਾਂਦਾ, ਕੋਈ ਇਹੋ ਜਿਹਾ ਦੁੱਧ ਘਟ ਜੇ ਕਿਲੋ 2 ਕਿਲੋ ਘਟ ਜੇ, ਲਾਮਾ ਨਾ ਫਿਰ ਦਵੇ ਕੋਈ।
ਬਿਲਕੁਲ ਬਿਲਕੁਲ ਜੀ।
ਹੈ
ਬਿਲਕੁਲ ਲਾਂਭੇ ਵਾਲੀ ਗੱਲ ਨਾ ਹੋਵੇ, ਆਪਦੀ ਤਸੱਲੀ ਕਰਕੇ
ਦੱਸਾਂ ਪਹਿਲਾਂ ਗੱਲਾਂ ਖਰੀਆਂ ਕੀਤੀਆਂ ਚੰਗੀਆਂ ਵੀਰ।
ਹਾਂਜੀ ਹਾਂਜੀ, ਵਿਜ਼ਿਟ ਕਰਕੇ ਤਸੱਲੀ ਕਰੋ।
ਆਹੋ, ਪਹਿਲਾਂ ਆਪਦੀ ਤਸੱਲੀ ਕਰ ਲਓ, ਨਹੀਂ ਕਰਨੀ ਤੇ ਆਪਣੇ ਲੋ ਕਿਲੋ ਘੱਟ ਮੰਨ ਕੇ ਲੈ ਜਾਓ।
ਹਾਂਜੀ ਹਾਂਜੀ।
ਕਿਲੋ ਘੱਟ ਹੁਣ ਇਹਦੇ ਥੱਲੇ ਮੈਂ 20 ਕਿਲੋ ਆਖਣਾ, 19 ਮੰਨ ਕੇ ਲੈ ਜੇ ਕੋਈ।
ਮੰਨ ਕੇ ਲੈ ਜਾਓ।
ਆ ਕਿਨੂੰ ਆਨਲਾਈਨ ਆਨਲਾਈਨ ਮੰਗਾਉਣੀ ਆ।
ਮੰਨ ਲਓ ਕੋਈ। ਹਾਂਜੀ ਹਾਂਜੀ।
ਤੇ ਕੋਈ ਚੱਕਰ ਨਹੀਂ, ਆਪਦੀ ਗੱਡੀ ਘਲਾ ਦਿਓ।
ਬਿਲਕੁਲ ਜੀ ਬਿਲਕੁਲ।
ਤੇ ਉਹਦੇ ਹੱਥ ਭਾਵੇਂ ਪੈਸੇ ਘਲਾ ਦਿਓ, ਕਿਸ ਤਰ੍ਹਾਂ ਕਰਨਾ, ਗੂਗਲ ਪੇ ਕਰਨੇ, ਕੋਈ ਚੱਕਰ ਨਹੀਂ ਆ।
ਠੀਕ ਹੈ ਸ਼ਾਹ ਜੀ।
ਹਾਂਜੀ, ਆਪ ਦੇ ਲੋ ਹੁਣ ਡੰਗਰ ਪੂਰੇ ਹੁਣ 20 ਕਿਲੋ ਦੁੱਧ, ਉਹ ਵੀ 20-22 ਕਿਲੋ ਤੇ ਚੱਲੂਗੀ।
ਹਾਂਜੀ।
ਹੁਣ ਮੱਝ ਆ, ਕੋਈ ਸਾਂਭ ਕਰੂ 10-11 ਕਿਲੋ ਦੇ ਇਹਨੇ ਦੇਈ ਜਾਣਾ।
ਕਰ ਜਾਣਾ, ਕਰ ਜਾਣਾ।
ਕਿਦੋਂ ਮੱਝ ਇੱਕ ਥਾਂ ਮੈਂ 10 ਕਿਲੋ ਲੈਣ ਜੋਗੇ ਵੀਰ।
ਹਾਂਜੀ।
ਕਿਦੋਂ ਇੱਕ ਜਗ੍ਹਾ ਜੀ ਲਾ ਲੇ ਡੰਗਰ।
ਹਾਂਜੀ ਹਾਂਜੀ, ਫੇਰ ਦੁੱਧ ਵਧਾ ਨਵੇਂ ਥਾਂ ਦੇ ਉੱਪਰ।
ਦੁੱਧ ਵਧਾ ਲੈਂਦਾ। ਨਵੇਂ ਥਾਂ ਤੇ ਹੋ ਜਾਂਦਾ, ਪੈ ਜਾਂਦਾ ਫਰਕ।
ਬਿਲਕੁਲ ਜੀ ਬਿਲਕੁਲ।
ਦੁੱਧ ਇਹਨੇ ਝੋਟੀ ਨੇ 10 ਕਿਲੋ ਦੇਈ ਜਾਣਾ।
ਹਾਂਜੀ ਹਾਂਜੀ।
ਜੀ ਆਇਆਂ ਨੂੰ ਵੀਰ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।